ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਨਿਰਮਲ ਸਿੰਘ ਸ਼ਹੀਦ ਹੋਣ ਤੋਂ ਪਹਿਲਾਂ ਪਹਿਲਾਂ ਤੋਂ ਹੀ ਨਿਰਮਲ ਸਿੰਘ ਦੀ ਕਵੀਸ਼ਰੀ ਬੋਲਦਾ ਆਇਆ ਜੀ। ਤੇ ਦੁੱਖ ਦੀ ਗੱਲ ਇੱਕ ਆਖਣ ਲੱਗਾ ਵੀ ਨਿਰਮਲ ਸਿੰਘ ਦਿਲਬਰ ਸਿੰਘ ਨੇ ਲਿਖੇ ਤੇ ਨਿਰਮਲ ਸਿੰਘ ਨੇ ਗਾਏ ਆ, ਪਰ ਕੋਈ ਵੀ ਕਵੀਸ਼ਰ ਨਿਰਮਲ ਸਿੰਘ ਦਾ ਕੋਈ ਸ਼ੇਰ ਜਾਂ ਬੰਦਨਾ ਨਹੀਂ ਬੋਲਿਆ। ਬੜੇ ਦੁੱਖ ਦੀ ਗੱਲ। ਚੋਹਲਾ ਸਾਹਿਬ ਗੁਰੂ ਦੀ ਨਗਰੀ ਵਿੱਚ ਇੱਕ ਕਵੀ ਨਿਰਮਲ ਸਿੰਘ ਰਹਿੰਦਾ ਸੀ। ਸ਼ਹੀਦਾਂ ਦੀਆਂ ਵਾਰਾਂ ਗਾਉਂਦਾ ਸੀ, ਸੰਗਤਾਂ ਦੀ ਸ਼ਰਨ ਵਿੱਚ ਰਹਿੰਦਾ ਸੀ। ਉਹਦੀ ਇੰਨੀ ਏਕ ਲੰਮੇਰੀ ਸੀ, ਕੋਇਲ ਵੀ ਸੁਣ ਸ਼ਰਮਾ ਜਾਵੇ। ਉਹਦੇ ਬੋਲਾਂ ਦੇ ਵਿੱਚ ਜਾਦੂ ਸੀ, ਮੁਰਦਾ ਵੀ ਉੱਠ ਕੇ ਬਹਿ ਜਾਵੇ। ਉਹਦੇ ਸਿਰ ਤੇ ਪਗੜੀ ਨੀਲੀ ਸੀ ਤੇ ਖੁੱਲ੍ਹਾ ਦਾੜ੍ਹਾ ਰੱਖਦਾ ਸੀ। ਇਸੇ ਲਈ ਤਾਂ ਨਿਰਮਲ ਸਿਉਂ ਦੁਸ਼ਮਣ ਨੂੰ ਬਹੁਤਾ ਚੁਭਦਾ ਸੀ। ਸਿੰਘੋ, ਇਸੇ ਲਈ ਤਾਂ ਨਿਰਮਲ ਸਿਉਂ ਦੁਸ਼ਮਣ ਨੂੰ ਬਹੁਤਾ ਚੁਭਦਾ ਸੀ। ਉਹ ਬਾਤ ਹੱਕਾਂ ਦੀ ਕਰਦਾ ਸੀ, ਉਹ ਬਾਤ ਹੱਕਾਂ ਦੀ ਕਰਦਾ ਸੀ ਤੇ ਗੀਤ ਕੌਮ ਦੇ ਗਾਉਂਦਾ ਸੀ। ਜਿਹੜਾ ਚੱਲੇ ਸਿੱਖੀ ਦੇ ਰਾਹ ਉੱਤੇ, ਉਸੇ ਦਾ ਨਾਮ ਧਿਆਉਂਦਾ ਸੀ। ਉਹਦੇ ਅਣਖੇ ਬੋਲੇ ਬਾਲੇ ਤੇ ਦੁਸ਼ਮਣ ਦਾ ਚਿਹਰਾ ਟੁੰਬਦਾ ਸੀ। ਇਸ ਲਈ ਤਾਂ ਨਿਰਮਲ ਸਿਉਂ ਦੁਸ਼ਮਣ ਨੂੰ ਬਹੁਤਾ ਚੁਭਦਾ ਸੀ। ਆ ਕੀ ਸਿਫਤਾਂ ਤੇਰੀਆਂ ਸ਼ਹੀਦਾ ਲਿਖ ਪਾਵਾਂ ਓਏ, ਕੀ ਸਿਫਤਾਂ ਤੇਰੀਆਂ ਲਿਖ ਪਾਵਾਂ, ਇੰਨੀ ਮੇਰੀ ਔਕਾਤ ਨਹੀਂ। ਕਾਗਜ਼ ਤੇ ਕਲਮ ਨੇ ਮੁੱਕ ਜਾਣਾ, ਮੁੱਕਣੀ ਨੀ ਸ਼ਹੀਦਾ ਬਾਤ ਤੇਰੀ। ਤੇਰੇ ਸਿਰ ਤੇ ਪਗੜੀ ਨੀਲੀ ਸੀ ਤੇ ਖੁੱਲ੍ਹਾ ਦਾੜ੍ਹਾ ਰੱਖਦਾ ਸੀ। ਇਸੇ ਲਈ ਤਾਂ ਨਿਰਮਲ ਸਿਉਂ ਦੁਸ਼ਮਣ ਨੂੰ ਬਹੁਤਾ ਚੁਭਦਾ ਸੀ। ਓ ਆਸ਼ਿਕ ਭਿੰਡਰਾਂ ਵਾਲੇ ਦਾ ਈ ਓਏ, ਉਹ ਆਸ਼ਿਕ ਭਿੰਡਰਾਂ ਵਾਲੇ ਦਾ ਮਰ ਕੇ ਵੀ ਅੱਜ ਜਿਉਂਦਾ ਹੈ। ਇਸ ਲਈ ਜਗਰਾਜ ਚੰਬਾ ਸ਼ਹੀਦਾਂ ਦੀਆਂ ਵਾਰਾਂ ਗਾਉਂਦਾ ਏ। ਥਾਣੇਦਾਰ ਮੇਜਰ ਸੰਗਤਪੁਰੀਆ ਨਿਰਮਲ ਦੀ ਭੱਠੀ ਪੂਜਦਾ ਏ। ਇਸ ਲਈ ਤਾਂ ਨਿਰਮਲ ਸਿਉਂ ਦੁਸ਼ਮਣ ਨੂੰ ਬਹੁਤਾ ਚੁਭਦਾ ਏ। ਸਿੰਘੋ, ਇਸ ਲਈ ਤਾਂ ਨਿਰਮਲ ਸਿਉਂ ਦੁਸ਼ਮਣ ਨੂੰ ਬਹੁਤਾ ਚੁਭਦਾ ਏ। ਮਾਤਾ ਦਲੇਰ ਕੌਰ ਜੀ ਕੀ ਆਂਹਦੀ ਆ, ਉਹਨਾਂ ਦੀ ਮਾਤਾ, ਪਤਨੀ ਨਿਰਮਲ ਸਿੰਘ ਦੀ, ਬੱਚਿਆਂ ਦੀ ਮਾਤਾ। ਗੱਲ ਸੁਣੋ ਖਾਲਸਾ ਜੀ, ਬਲਕਾਰ ਰਸਾਲ ਦੋਨੋਂ ਕਵੀਸ਼ਰੀ ਨੂੰ ਗਾਉਣਗੇ। ਲੋੜ ਪਈ ਜੇ ਖਾਲਸੇ ਨੂੰ, ਬਾਪ ਵਾਂਗੂ ਸ਼ਹੀਦੀਆਂ ਵੀ ਪਾਉਣਗੇ। ਲੋੜ ਪਈ ਜੇ ਖਾਲਸੇ ਨੂੰ, ਬਾਪ ਵਾਂਗੂ ਸ਼ਹੀਦੀਆਂ ਵੀ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।